ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਕੈਂਬਰਿਜ ਡਾਊਨਟਾਊਨ ਜਾਣਾ ਜੀ ਆਪਾਂ ਨੇ। ਉੱਥੇ ਕੈਂਬਰਿਜ ਸਿਟੀ ਹਾਲ ਦੇ ਵਿੱਚ Nishan Sahib ਦੀ ਸੇਵਾ ਕੀਤੀ ਜਾਣੀ ਹੈਗੀ। ਕੈਨੇਡਾ ਦੇ ਵਿੱਚ ਜੋ ਅਪ੍ਰੈਲ ਮੰਥ ਹੁੰਦਾ, ਉਹਨੂੰ ਸਿੱਖ ਹੈਰੀਟੇਜ ਮੰਥ ਡਿਕਲੇਅਰ ਕੀਤਾ ਹੋਇਆ ਹੈਗਾ। ਸੋ ਜਿਹਦੇ ਵਿੱਚ ਡਿਫਰੈਂਟ ਸਿਟੀਜ਼ ਦੇ ਵਿੱਚ ਜੋ ਖਾਲਸਾ ਫਲੈਗ ਆ, ਜੋ Nishan Sahib, ਉਹਦੀ ਸੇਵਾ ਕੀਤੀ ਜਾਂਦੀ ਹੈਗੀ। ਜਿੱਥੇ ਕੈਨੇਡੀਅਨ ਫਲੈਗ ਲੱਗਦਾ, ਉੱਥੇ ਹੀ ਖਾਲਸਾ ਫਲੈਗ ਵੀ ਹੋਸਟ ਕੀਤਾ ਜਾਂਦਾ ਗਾ। ਸੋ ਗੁਰਦੁਆਰਾ ਭਾਈ ਬਚਿੱਤਰ ਸਿੰਘ ਤੋਂ ਸੰਗਤ ਨੇ ਜਾਣਾ ਜੀ, ਗੁਰਦੁਆਰਾ ਟਾਊਨ ਲਾਈਨ ਤੋਂ ਵੀ ਸੰਗਤ ਨੇ ਜਾਣਾ ਅੱਜ। ਤੇ ਤੁਸੀਂ ਦੇਖੋ ਸੈਰੇਮਨੀ ਦੇ ਵਿੱਚ ਮੇਅਰ ਆਉਣਗੇ ਕੈਂਬਰਿਜ ਦੇ। ਸੋ ਆਪਾਂ ਵੀ ਚੱਲੇ ਹਾਂ ਜੀ ਤੇ ਵੀਡੀਓ ਬਣਾਵਾਂਗੇ ਐਂਡ ਤੁਸੀਂ ਵੀ ਫਕਰ ਮਹਿਸੂਸ ਕਰੋ ਵੀ ਖਾਲਸਾ ਫਲੈਗ, Nishan Sahib ਗੁਰਦੁਆਰਾ ਸਾਹਿਬ ਤੋਂ ਇਲਾਵਾ ਵੀ ਹੋਰ ਜਗ੍ਹਾ ਬਹੁਤ ਝੂਲਦਾ ਗਾ। ਸੋ ਚਲੋ ਚੱਲੀਏ ਜੀ, ਦੇਖਦੇ ਆਂਗੇ ਤੇ ਜੋ ਮਹਾਰਾਜ ਨੇ Nishan Sahib ਬਖਸ਼ੇ ਆਗੇ, ਚੌਂਕੀਆਂ ਝੰਡੇ ਬੁੰਗੇ, ਉਹਨਾਂ ਨੂੰ ਝੂਲਦੇ ਦੇਖੀਏ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੀ। ਆ ਜਾਓ ਸੰਗਤ ਜੀ, ਚਲੋ ਚੱਲੀਏ ਜੀ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਭਾਈ ਬਚਿੱਤਰ ਸਿੰਘ ਜੀ।
ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ।
ਚਲੋ ਜੀ,
ਆ ਇਹ ਆਓ।
ਚੱਲੀਏ ਜੀ ਸੰਗਤ ਜੀ। ਓ ਵਾਹਿਗੁਰੂ ਜੀ।
ਵਾਹਿਗੁਰੂ।
ਚਲੋ ਜੀ, ਸੰਗਤ ਦੇ ਨਾਲ ਆਪਾਂ ਚੱਲ ਵੜੇ ਹਾਂ ਜੀ।
ਹਾਂਜੀ,
ਬਾਬਾ ਜੀ, ਬਾਬਾ ਰਣਜੀਤ ਸਿੰਘ ਜੀ
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।
ਤੇ ਆਪ। ਹਾਂਜੀ ਹਾਂਜੀ
ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖ ਕੇ ਅੱਜ ਸਾਰੀਆਂ ਸੰਗਤਾਂ ਗੁਰਦੁਆਰਾ ਭਾਈ ਬਚਿੱਤਰ ਸਿੰਘ ਜੀ ਫਾਊਂਡੇਸ਼ਨ ਵਿਖੇ ਤੋਂ ਲੈ ਕੇ ਸਾਰੀਆਂ ਸੰਗਤਾਂ ਰਲ ਮਿਲ ਕੇ ਕੈਂਬਰਿਜ ਸਿਟੀ ਸੈਂਟਰ ਜਿਹੜਾ ਆਪਣਾ ਹੈਗਾ, ਸਿਟੀ ਹਾਲ ਦੇ ਵਿੱਚ ਸਿੱਖ ਕੌਮ ਦਾ ਝੰਡਾ ਲਹਿਰਾਉਣ ਵਾਸਤੇ ਸਾਰੀਆਂ ਸੰਗਤਾਂ ਜਾ ਰਹੀਆਂ ਨੇ।
ਹਾਂਜੀ। ਕੈਂਬਰਿਜ ਸਿਟੀ ਹਾਲ ਜੀ, ਹੈ ਨਾ ਜੀ? ਹਾਂਜੀ ਹਾਂ।
ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਿੱਖ ਕੌਮ ਦਾ ਹੋਰ ਮਾਣ ਤਾਣ ਵਧੇ ਸਾਰੀ ਦੁਨੀਆ ਦੇ ਵਿੱਚ। ਸੋ ਸਾਰੀਆਂ ਸੰਗਤਾਂ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਹੁੰਮ ਹੁਮਾ ਕੇ ਪਹੁੰਚੀਆਂ ਨੇ। ਹਾਂਜੀ, ਓਕੇ, ਪਰਲੇ ਪਾਸੇ ਆ ਜਾਓ ਜੀ, ਆ ਜਾਓ, ਆ ਜਾਓ,
ਘੰਟੇ।
ਆ ਜਾਓ।
ਅੱਗੇ ਨੂੰ ਹੋ ਕੇ ਫਿਰ ਬਣਾਓ।
ਇਹ ਮੇਨ ਘੰਟਾ ਘਰ ਆ ਜੀ ਕੈਂਬਰਿਜ ਡਾਊਨਟਾਊਨ ਦੇ ਵਿੱਚ, ਤੇ ਇੱਥੇ ਇਹਦੇ ਸਾਹਮਣੇ ਹੀ ਆਪਾਂ ਜੋ Nishan Sahib ਦੀ ਸੇਵਾ ਹੋਣੀ ਹੈਗੀ ਕੈਂਬਰਿਜ ਡਾਊਨਟਾਊਨ।
ਹਾਂਜੀ।
ਦੇਖ ਸਕਦੇ ਹੋ ਸੰਗਤ ਪਿੱਛੇ ਪਹੁੰਚ ਰਹੀ ਹੈ ਜੀ।
ਡੱਠੇ ਸਭੇ ਥਾਮ ਥਾਮ ਨਹੀਂ ਤੁਧ ਜੇ।
ਸੋ ਇੱਧਰ ਵੀ ਸੰਗਤਾਂ, ਸੰਗਤ ਇੱਧਰ ਵੀ ਪਹੁੰਚੀ ਹੋਈ ਹੈ ਜੀ।
ਹਾਂਜੀ,
Cambridge City Hall.
ਸਭੇ ਥਾਮ ਉਧਰੋਂ ਵੀ ਹੋ ਗਿਆ।
ਹਾਂਜੀ, there's a gathering of people here at City Hall, Cambridge. Be hosting Khalsa flag on occasion of Khalsa Day.
Waheguru.
ਦੇਖ ਸਕਦੇ ਹੋ ਜੀ ਸੰਗਤ ਪਹੁੰਚ ਚੁੱਕੀ ਹੈਗੀ। ਸੋ ਸੈਰੇਮਨੀ ਸਟਾਰਟ ਹੋਣ ਵਾਲੀ ਹੀ ਹੈ। ਟਾਈਮ ਤਕਰੀਬਨ 12 ਵੱਜ ਗਏ ਨੇ।
Good to see you. Good to see you. Sir, good to see you.
Good sir.
Yes, of the Gurdwara here. Fantastic. How's it going? Hi, I'm Brian May. I'm a member of Parliament for Cambridge and a Liberal candidate during this federal election. We're here at City Hall today, the day after Vaisakhi, for the flag raising here at City Hall for Sikh Heritage Month. And I'm very proud to be a part of that. I'm very proud to be here with incredible leaders in our community. We got 2 more weeks of the election to go, and I'm looking forward to continue to serve this community in the years to come. Thank you.
Okay, thank you, thank you for your service. ਇਹ ਸਨ ਜੀ ਬ੍ਰਾਇਨ ਮੇ, ਜਿਹੜੇ ਲਿਬਰਲ ਪਾਰਟੀ ਦੇ ਐਮਪੀ ਦੀ ਇਲੈਕਸ਼ਨ ਵਾਸਤੇ ਖੜੇ ਨੇ ਕੈਂਬਰਿਜ ਦੇ ਵਿੱਚੋਂ। ਸੋ ਜੋ ਵੀ ਤੁਹਾਨੂੰ ਸਹੀ ਲੱਗਦਾ ਹੋਇਆ ਤੁਸੀਂ ਵੋਟ ਕਰ ਦਿਓ। ਤੇ ਅਸੀਂ ਪਹੁੰਚੇ ਹੋਏ ਹਾਂ ਜੀ ਇੱਥੇ ਹੁਣ ਸਿਟੀ ਹਾਲ ਦੇ ਵਿੱਚ, ਆਲਮੋਸਟ ਸੋ ਫਲੈਗ ਹੋਸਟ ਹੋਣ ਵਾਲਾ ਗਾ। ਚਲੋ ਜੀ, ਸੈਰੇਮਨੀ ਹੋਣ ਜਾ ਰਹੀ ਹੈ। ਸੋ ਬ੍ਰਾਇਨ ਮੇ ਕਰਨਗੇ ਫਲੈਗ ਨੂੰ host.
You guys call media?
As you can see, there are lots of people from Sikh community and from Cambridge. ਛੋਟੇ ਛੋਟੇ ਬੱਚੇ ਵੀ ਆ ਗਏ ਨੇ, ਪਹੁੰਚੇ ਹੋਏ ਨੇ।
ਛੋਟਾ ਨਿਹੰਗ ਸਿੰਘ।
Thank you ਤੁਹਾਡਾ ਸਾਰਿਆਂ ਦਾ ਆਉਣ ਦਾ। ਤੇ ਅੱਜ ਬਹੁਤ ਭਾਗਾਂ ਵਾਲਾ ਦਿਨ ਹੈਗਾ ਕਹਿ ਲਓ ਆਪਾਂ, ਵਿਸਾਖੀ ਦਾ ਦਿਨ ਅੱਜ ਸਾਨੂੰ ਮਿਲ ਗਿਆ ਜਿਹੜਾ, ਤੇ ਟਾਈਮ ਤੇ ਜਿਹੜੇ ਸਿਟੀ ਵਾਲੇ ਸਾਨੂੰ ਉਹਨਾਂ ਨੇ ਟਾਈਮ ਦੇ ਦਿੱਤਾ ਹੈ। ਤੇ ਆਪਣੀ ਜਿਹੜੀ ਸਿੱਖ ਫੁਲਵਾੜੀ ਹੈਗੀ ਆ, ਉਹਨੂੰ ਆਪਾਂ ਗਲੋ ਕਰ ਰਹੇ ਹਾਂ ਇੱਥੇ। ਤੇ ਤੁਹਾਡੇ ਸਾਰਿਆਂ ਦੀ ਜਿਹੜੀ ਰੈਪਰੈਜ਼ੈਂਟੇਟਿਵ ਹੈਗੀ ਆ, ਇਹ ਬਹੁਤ ਧੰਨਤਾ ਦੇ ਯੋਗ ਹੈਗੀ ਹੈ ਕਹਿ ਲਓ। ਤੇ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ ਆਉਣ ਦਾ। ਤੁਹਾਡੇ ਆਉਣ ਦੇ ਨਾਲ ਹੀ ਸਾਡਾ ਜਿਹੜਾ ਹੋਰ ਵੀ ਸਾਨੂੰ ਪ੍ਰਾਊਡ ਫੀਲ ਹੁੰਦਾ ਹੈ ਤੇ ਅਸੀਂ ਤਾਂ ਜਿਹੜਾ ਕੰਮ ਕਰਨੇ ਨੂੰ ਸਾਨੂੰ ਹੌਸਲਾ ਮਿਲਦਾ ਹੈ। ਤੇ ਸਾਡੇ ਨਾਲ ਆਪਣੇ ਬ੍ਰਾਇਨ ਮੇ ਸਾਡੇ ਹੈਗੇ ਆ ਐਮਪੀ ਇੱਥੇ ਦੇ, ਤੇ ਗਾਹਾਂ ਲਈ ਖੜੇ ਹੈਗੇ ਆ, ਤੇ ਦੂਸਰੇ ਕੋਨੀ ਕੋਡੀ ਹੈਗੇ ਆ ਕੰਜ਼ਰਵੇਟਿਵ ਦੇ, ਤੇ ਨਾਲ ਹੋਸੇ ਐਨਡੀਪੀ ਦੇ ਹੈਗੇ ਆ। ਤੇ ਸਾਡੇ ਸਿਟੀ ਦੇ ਰੈਪਰੈਜ਼ੈਂਟੇਟਿਵ, ਸਾਡੇ ਮੇਅਰ ਜਿਹੜੀ ਉਹ ਗਈ ਹੈਗੀ ਕਿਤੇ ਬਾਹਰ ਆਪਣੀ ਛੁੱਟੀ ਕਰਕੇ, ਤੇ ਅੱਜ ਉਹਨਾਂ ਦੇ ਥਾਂ ਦੇ ਉੱਤੇ ਇਹ ਸਾਨੂੰ ਰੈਪਰੈਜ਼ੈਂਟ ਕਰਨਗੇ।
Thank you so much. Good afternoon, everyone, and happy April. We know that April is Sikh Heritage Month, and this month is significant because it holds a great significance to the Sikhs globally. It is time when Sikhs celebrate the birth of Khalsa. Khalsa, founded in 1699, refers to a community that considers Sikhism as its faith, and a group of initiated Sikhs emerged during the spring harvest festival of Vaisakhi.
Waheguru ji ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
It is an absolute pleasure and honor to be with you today. Whenever I celebrate with the Sikh community, I have always pulled back 14 years ago, almost exactly 14 years ago this month, when I first learned that phrase. And I guarantee I didn't say it nearly as well back then as I do now. And that was at the Sikh temple on Townline Road that was yet to be built. And I learned about the seva, and I learned about the focus on service in the community. And I helped lay the first founding bricks of that building. And it's been an absolute honor and privilege of mine over the last 14 years to watch this community continue to grow, to continue to serve, to continue to prosper. I've been to many of your small businesses in the community and celebrated milestones, both grand openings and anniversaries. And to see finally a Sikh Heritage Month, to be able to be here in our town square, in City Hall, to raise the Sikh flag is truly an honor. So happy Sikh Heritage Month, happy Vaisakhi, and Waheguru ji ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
I want to say that The Sikh community has been very compassionate, very giving to our community. And it's a place that I know people are very happy to be, and I'm really glad to be part of this ceremony here. Happy Vaisakhi. Thank you. Happy Vaisakhi.
On behalf of the entire New Democratic Party and Jagmeet Singh, our leader, I want to wish everyone in Cambridge and the Sikh community a happy Sikh Heritage Month and happy Vaisakhi as we gather in community, as we celebrate in community, and as we come together in the town square to celebrate. Thank you.
ਦੇ ਨਾਲ ਆਪਾਂ ਉਹਨਾਂ ਤੋਂ ਇਜਾਜ਼ਤ ਲੈ ਕੇ ਤੇ Nishan Sahib ਜੈਕਾਰਿਆਂ ਦੇ ਨਾਲ ਚੜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਅੰ ਘਰ ਨਾਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀਓ, ਆਪ ਜੀਆਂ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਪਾਤਸ਼ਾਹ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਵੱਲੋਂ ਕੀਤੀ ਹੋਈ ਅਪਰ ਅਪਾਰ ਮਿਹਰਮਤ ਦੇ ਸਦਕਾ ਅੱਜ ਵਿਸਾਖੀ ਦੇ ਪੁਰਬ ਨੂੰ ਮੁੱਖ ਰੱਖਦਿਆਂ ਕੈਂਬਰਿਜ ਸ਼ਹਿਰ ਦੀਆਂ ਸਮੂਹ ਸੰਗਤਾਂ ਵੱਲੋਂ ਗੁਰੂ ਪਿਤਾ ਜੀਓ ਮੀਰੀ ਪੀਰੀ ਦੇ ਚਿੰਨ੍ਹ Nishan Sahib ਚੜਾਏ ਜਾ ਰਹੇ ਹਨ। ਪਾਤਸ਼ਾਹ ਕਿਰਪਾ ਕਰਨੀ, ਆਪਣੇ ਪੰਥ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਦੇਸ਼ ਵਿਦੇਸ਼ ਦੇ ਅੰਦਰ ਇਸੇ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਵੱਲੋਂ ਪਾਏ ਹੋਏ ਪੂਰਨਿਆਂ ਦੇ ਪ੍ਰਚਾਰ ਅਤੇ ਪ੍ਰਸਾਰ ਦੀਆਂ ਦਾਤਾਂ ਬਖਸ਼ ਕੇ ਇਸ ਕੌਮ ਨੂੰ ਆਪਣੇ ਦਰ ਘਰ ਦੇ ਸਿਧਾਂਤ ਪ੍ਰਚਾਰਨ ਦੀ ਸਮਰੱਥਾ ਬਖਸ਼ਿਸ਼ ਕਰਕੇ ਨਵਾਜਣਾ ਪਾਤਸ਼ਾਹ ਜੀਓ। ਸਭਨਾ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਸਮੁੱਚੇ ਸੰਸਾਰ ਦੀ ਭਲਾਈ ਦੇ ਕਾਰਜਾਂ ਦੀ ਦਾਤ ਬਖਸ਼ ਕੇ ਨਵਾਜਦੇ ਰਹਿਣਾ ਪਾਤਸ਼ਾਹ ਜੀਓ। ਏਕਤਾ ਇਤਫਾਕ ਦੀਆਂ ਦਾਤਾਂ ਬਖਸ਼ ਕੇ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਆਪ ਆਪਣੇ ਚਰਨ ਕਮਲਾਂ ਦਾ ਪਿਆਰ ਬਖਸ਼ਦੇ ਹੋਏ Nishan Sahib ਚੜਾਉਣ ਦੀ ਆਗਿਆ ਬਖਸ਼ ਕੇ ਸੇਈ ਗੁਰੂ ਪਿਆਰਿਆਂ ਦੇ ਮੇਲ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ।
ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nishan Sahib ਦੀ ਸੇਵਾ ਹੋਣ ਲੱਗੀ ਹੈ ਜੀ, ਸੈਰੇਮਨੀ।
ਸੋਨਿਹਾ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਝੂਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਝੂਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਦੇਗ ਤੇਗ ਦੇਗ ਤੇਗ ਇਹ ਨਿਸ਼ਾਨੀ ਜੀਤ ਕੀ,
ਫਤਿਹ। ਫਤਿਹ। ਆਜ ਤੂੰ ਹੀ ਜਗ ਜੀਤ।
ਇਹ ਨਿਸ਼ਾਨੀ ਜੀਤ ਕੀ,
ਆਜ ਤੂੰ ਹੀ ਜਗ ਜੀਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਾਜ ਕਰੇਗਾ ਰਾਜ ਕਰੇਗਾ ਦੇਗ ਤੇਗ ਦੇਗ ਤੇਗ ਪੰਥ ਕੀ ਪੰਥ ਕੀ ਦੇਗ ਤੇਗ ਫਤਿਹ।
ਖਾਲਸਾ। ਖਾਲਸਾ। ਫਤਿਹ। ਫਤਿਹ। ਜੀਤ। ਜੀਤ।
ਰਾਜ ਕਰੇਗਾ ਰਾਜ ਕਰੇਗਾ ਬੋਲੇ ਸੋ ਨਿਹਾਲ।
ਖਾਲਸਾ। ਖਾਲਸਾ। ਸਤਿ ਸ੍ਰੀ ਅਕਾਲ।
ਦਾਤਾ ਮੀਰੀ ਪੀਰੀ ਵਾਲਿਆ, ਉੱਚੇ ਝੂਲਦੇ ਨਿਸ਼ਾਨ ਤੇਰੇ ਜੰਗੀ। ਦਾਤਾ ਮੀਰੀ ਪੀਰੀ ਛੱਡ ਕੇ ਜੈਕਾਰਾ ਜਿੱਥੇ ਝਾੜ ਦਿੱਤਾ ਪਿਆਰਿਆਂ।
ਵਾਲਿਆ, ਛੱਡ ਕੇ ਜੈਕਾਰਾ ਜਿੱਥੇ ਝਾੜ ਦਿੱਤਾ ਪਿਆਰਿਆ।
ਦੁਨੀਆ ਗਵਾਹ ਅਸੀਂ ਫੇਰ ਨਹੀਂ ਉਤਾਰਿਆ।
ਦੁਨੀਆ ਗਵਾਹ ਅਸੀਂ ਫੇਰ ਨਹੀਂ ਉਤਾਰਿਆ।
ਲੈ ਕੇ ਤੇਰਾ ਓਟ ਆਸਰਾ, ਸਭ ਝੱਲ ਜਾਈਏ ਸੌਖੇ ਅਤੇ ਤੰਗੀ। ਦਾਤਾ ਮੀਰੀ ਪੀਰੀ ਵਾਲਿਆ, ਉੱਚੇ ਝੂਲਦੇ ਨਿਸ਼ਾਨ ਤੇਰੇ ਜੰਗੀ। ਦਾਤਾ ਮੀਰੀ ਪੀਰੀ ਵਾਲਿਆ।
ਦੇਸ਼ਾਂ ਦੇ ਵਿਦੇਸ਼ਾਂ ਇਹਦੀ ਪੂਰੀ ਸ਼ਾਨ।
ਝੁਕੇ ਕਾਇਨਾਤ ਇਹਨੂੰ ਦਿੰਦੀ ਸਨਮਾਨ ਹੈ।
ਝੁਕੇ ਕਾਇਨਾਤ ਇਹਨੂੰ ਦਿੰਦੀ ਸਨਮਾਨ।
ਉਹ ਫਰਲੇ ਤੇ
ਸੋ Nishan Sahib ਦੀ ਸੇਵਾ ਹੋ ਗਈ ਹੈ ਜੀ ਸਿਟੀ ਹਾਲ ਦੇ ਵਿੱਚ। ਹੁਣ ਸੰਗਤ ਗੁਰਦੁਆਰਾ ਸਾਹਿਬ ਪਹੁੰਚ ਰਹੀ ਹੈਗੀ ਤੇ ਜਿਹੜੇ MP ਸੀਗੇ ਇੱਥੋਂ ਦੇ ਬ੍ਰਾਇਨ ਮੇ, ਉਹ ਵੀ ਪਹੁੰਚ ਰਹੇ ਨੇਗੇ। ਸੰਗਤ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋਗੇ। ਸੋ ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਬਾਹਾਂ ਪਕੜ ਗੁਰ ਕਾਂਡਿਆ, ਸੋਈ ਉਤਰਿਆ ਪਾਰਾ, ਸੋਈ ਉਤਰਿਆ ਪਾਰਾ। ਲੱਖ ਖੁਸ਼ੀਆਂ। ਜਿਸ ਕੋ ਪੂਰਬ ਲਿਖਿਆ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਸਿਆ ਵਧਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਏ। ਸ਼ਬਦੋ ਤੰਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰਨਾ, ਹਰਨਾ ਜਰੋ ਤੂੰ ਮਨ ਮੇਰੇ ਦੁੱਖ ਸਭ
ਸੋ ਤੁਸੀਂ ਦੇਖ ਲਈ ਜੀ ਖਾਲਸਾ ਫਲੈਗ ਦੀ ਸੈਰਮਨੀ। ਸੋ ਬਹੁਤ ਵਧੀਆ ਗੱਲ ਆ, ਖਾਲਸੇ ਵਾਸਤੇ ਮਾਣ ਦੀ ਗੱਲ ਆ ਗਈ, ਸਿੱਖ ਪੰਥ ਵਾਸਤੇ ਮਾਣ ਦੀ ਗੱਲ ਆ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖਾਲਸਾ ਪੰਥ ਦਾ ਨਾਮ ਰੌਸ਼ਨ ਹੋ ਰਿਹਾ ਤੇ Nishan Sahib ਹਰੇਕ ਜਗ੍ਹਾ ਝੁੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।